ਮਿੱਤਰੋ, ਪਿੰਡ ਰੋਡੇ ਖੜੇ ਆ ਜੀ, ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ। ਦੋਵੇਂ ਮੋਡੀਫਾਈ ਹੋਏ ਹੋਏ ਟਰੈਕਟਰ ਆ, ਇੱਕ ਫੋਰਡ 3610 ਤੇ ਦੂਜਾ ਫੋਰਡ 3600 ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵੀਰੇ।
ਠੀਕ ਠਾਕ?
ਵਧੀਆ ਜੀ।
ਅੱਜ ਦੋ ਟਰੈਕਟਰ ਲੈ ਕੇ ਆਏ ਆ ਤੇ ਦੋਵੇਂ ਤਿਆਰ ਹੋਏ ਵੇ ਹਨਾ?
ਹਾਂਜੀ ਵੀਰੇ। ਹਾਂਜੀ ਵੀਰੇ, ਫੁੱਲ ਮੋਡੀਫਾਈ।
ਸਭ ਤੋਂ ਪਹਿਲਾਂ ਬਾਈ, ਜਿਹੜਾ ਫੋਰਡ 3610 ਟਰੈਕਟਰ ਆ, ਇਹ ਮਾਡਲ ਕਿਹੜਾ?
ਇਹ ਮਾਡਲ 92 ਬਾਈ।
1992 ਮਾਡਲ ਆ।
ਹਾਂਜੀ, ਪੰਜਾਬ ਦਾ ਨੰਬਰ ਆ।
ਠੀਕ ਆ, 1992 ਮਾਡਲ ਆ, ਨੰਬਰ ਪੰਜਾਬ ਆ, ਡਿਸਕ ਬ੍ਰੇਕ ਆ।
ਪੰਜਾਬ ਡਿਸਕ ਬ੍ਰੇਕ ਆ, ਅਗਲਾ ਫਰੰਟ ਫਾਰਮ 60 ਦਾ ਹਿੱਸਾ ਹੈ।
ਠੀਕ ਆ, ਹਿੱਸਾ ਫਾਰਮ 60 ਦਾ ਲੱਗਾ।
ਟਾਇਰਦਾਨ ਵੀ T20 ਵਾਲੇ ਉੱਚੇ ਮਾਡਲ ਵਾਲੇ ਲੱਗੇ ਆ।
ਠੀਕ ਆ ਬਾਈ।
ਹਾਂਜੀ, ਟਾਇਰ ਬਿਲਕੁਲ ਚਾਰੇ ਨਵੇਂ ਆ।
ਟਾਇਰ ਕੰਪਨੀ ਦੇ ਆ?
ਹਾਂਜੀ, ਮੂਹਰਲੇ MRF ਦੇ, ਮਗਰਲੇ ਵੀ ਕੰਪਨੀ ਦੇ ਟਾਇਰ ਆ।
ਠੀਕ ਆ, ਚਾਰੇ ਟਾਇਰ ਬਿਲਕੁਲ ਨਵੇਂ ਆ।
ਹਾਂਜੀ,
ਤੇ ਜਿਹੜਾ ਇਹ ਟਰੈਕਟਰ ਨੂੰ ਹੋਇਆ ਹੋਇਆ ਪੇਂਟ, ਇਹ 2K ਦਾ ਹੋਇਆ?
2K ਦਾ, 2K ਦਾ ਵੀਰੇ।
ਫੁੱਲ ਗਾਰੰਟੀ ਆ ਵੀ ਕਈ ਵਾਰੀ ਪੇਂਟ ਨਾ ਬਣ ਕੇ ਲੈਣ ਜੇ ਲੱਗ ਪੈਂਦਾ।
ਫੁੱਲ ਗਾਰੰਟੀ ਆ ਟੂ। ਨਹੀਂ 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 ਨਹੀਂ, ਉਹ ਗੱਲ ਨਹੀਂ ਵੀਰੇ, ਪੂਰਾ ਡੈਕ ਡੁੱਕ ਵੀ ਪੂਰਾ ਮਹਿੰਗਾ, ਅਸੈਸਰੀ ਵਗੈਰਾ ਪੂਰੀ ਮਹਿੰਗੀ।
ਠੀਕ ਆ, ਫਾਈਬਰ ਹੌਟ ਸਾਰਾ ਸਮਾਨ ਮਿਲੂ ਆਈ।
ਹਾਂਜੀ, ਏਦਾਂ ਹੀ ਮਿਲੂ।
ਠੀਕ ਆ, ਆਈ ਸਾਰਾ ਸਮਾਨ ਮਿਲੂਗਾ। ਤੇ ਮੇਨ ਗੱਲ ਹੁੰਦੀ ਆ ਇੰਜਨ ਗੇਅਰ ਦੀ।
ਇੰਜਣ ਗੇਅਰ ਵਧੀਆ ਵੀਰੇ।
ਅਗਲਾ ਵਾਹ ਕੇ ਸੌਦਾ ਲਾ ਲੇ।
ਹਾਂ, ਅਗਲਾ ਚੈੱਕ ਕਰਕੇ ਲੈ ਜੇ ਵੀਰੇ।
ਠੀਕ ਆ, ਚੈੱਕ ਕਰਕੇ ਇੰਜਨ ਗੇਅਰ ਵਾਹ ਕੇ ਸੌਦਾ ਲਾ ਸਕਦੇ ਹੋ। ਸਮਾਨ ਟਰੈਕਟਰ ਨਾਲ ਆਈ ਮਿਲੂਗਾ।
ਸਾਰਾ ਹੀ ਆ, ਡੰਡਾ ਫੱਟੀ ਗੁੱਲਾ ਜੋ ਵੀ ਆ, ਘੋੜਾ, ਬੰਪਰ, ਹਾਰਨ ਵੱਡੇ, ਸਾਰਾ ਸਮਾਨ ਉਦਾਂ ਹੀ ਆ ਵੀਰੇ।
ਠੀਕ ਆ, ਸਾਰਾ ਸਮਾਨ ਆਈ ਮਿਲੂਗਾ ਤੇ ਇੰਜਨ ਗੇਅਰ ਦਾ ਤੁਸੀਂ ਵਾਹ ਕੇ ਸੌਦਾ ਫੇਰ ਲਾ ਸਕਦੇ ਆ।
ਹਾਂਜੀ।
ਠੀਕ ਆ, ਤੇ ਹੁਣ ਗੱਲ ਕਰਦੇ ਆ ਇਹ ਟਰੈਕਟਰ ਡਿਮਾਂਡ ਕੀ ਇਹਦੀ?
ਇਹਦੀ ਡਿਮਾਂਡ 2,45,000 ਰੁਪਏ ਵੀਰੇ।
2,45,000 ਡਿਮਾਂਡ ਆ ਤੇ ਜਿਹੜਾ ਕਰਕੇ ਆਉਂਦਾ ਵੀਡੀਓ ਨੂੰ ਸ਼ੇਅਰ,
ਉਹਦੇ ਲਈ 2,20,000 ਦਾ ਨੈਟ ਟਰੈਕਟਰ ਦੇਣਾ ਆਪਾਂ।
25,000 ਦਾ ਮਾਨਤਾਨ ਹੋ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ, ਹੋ ਜਾਊਗਾ। ਹਾਂਜੀ ਵੀਰੇ, ਕਿਉਂਕਿ ਸਮਾਨ ਬਹੁਤ ਲੱਗਾ ਵੀਰੇ, ਸਾਰਾ ਹੀ ਲੱਗਾ ਟੋਟਲ।
ਠੀਕ ਆ, ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ ਤੇ ਰੰਗ ਪੇਂਟ ਦੀ ਵੀ।
ਹਾਂਜੀ ਹਾਂਜੀ, ਪੂਰਾ। ਹਾਂਜੀ ਵੀਰੇ,
ਠੀਕ ਆ, ਕਾਗਜ਼ ਪੱਤਰ ਓਕੇ ਆ।
ਬਿਲਕੁਲ ਓਕੇ, ਪੰਜਾਬ ਨੰਬਰ।
ਠੀਕ ਆ, ਤੇ ਇੱਧਰ ਜਿਹੜਾ ਬਈ ਫੋਰਡ 3600 ਆ ਗਿਆ, ਇਹ ਮਾਡਲ ਕਿਹੜਾ?
ਇਹ 91।
ਇਹ 1991 ਮਾਡਲ, ਨੰਬਰ 50 ਵਾ।
ਪੰਜਾਬ।
ਠੀਕ ਆ, ਟਾਇਰ ਟੂਰ ਇਹਦੇ ਵੀ ਨਵੇਂ ਹੀ ਆ ਤੇ ਪੇਂਟ ਇਹਨੂੰ ਹੋਇਆ ਵਿਆ।
ਹਾਂਜੀ, ਬਿਲਕੁਲ ਚਾਰੇ ਨਵੇਂ। ਹਾਂਜੀ, 2K ਦਾ ਪੇਂਟ ਹੀ ਆ ਉਸੇ ਵਾਲਾ।
ਠੀਕ ਆ, 2K ਦਾ ਹੀ ਪੇਂਟ ਹੋਇਆ ਵਿਆ ਤੇ ਸਮਾਨ ਇਹਦੇ ਨਾਲ ਵੀ ਆਈ ਮਿਲੂਗਾ, ਫਾਈਬਰ ਹੌਟ ਸਾਰਾ ਕੁਝ।
ਹਾਂਜੀ ਵੀਰੇ, ਏਦਾਂ ਸਾਰਾ ਕੁਝ ਏਦਾਂ ਹੀ ਮਿਲੂ ਵੀਰੇ।
ਠੀਕ ਆ, ਸਾਰਾ ਸਮਾਨ ਇਹਦੇ ਨਾਲ ਮਿਲੂਗਾ ਜੀ। ਇੰਜਨ ਗੇਅਰ ਦਾ ਵਾਹ ਕੇ ਲੈ ਜਾਣ ਬਾਈ।
ਹਾਂਜੀ, ਪੂਰਾ ਓਕੇ ਆ ਜੀ।
ਠੀਕ ਆ, ਇੰਜਨ ਗੇਅਰ ਦਾ ਵਾਹ ਕੇ, ਚਲਾ ਕੇ, ਤਸੱਲੀ ਕਰਕੇ ਟਰੈਕਟਰ ਤੁਸੀਂ ਫੇਰ ਲਿਆ ਸਕਦੇ ਹੋ ਵੀ ਭੋਰਾ ਕੋਈ ਕਮੀ ਨਹੀਂ ਗੀ ਦੋਵਾਂ ਟਰੈਕਟਰਾਂ 'ਚ।
ਨਹੀਂ ਨਹੀਂ ਨਹੀਂ, ਪੂਰਾ ਫੁੱਲ ਵਧੀਆ ਟਰੈਕਟਰ ਆ ਵੀਰੇ।
ਕਈ ਵੀਰ ਭਾਲਦੇ ਹੁੰਦੇ ਆ ਵੀ ਅਸੀਂ ਤਿਆਰ ਕਰਾਉਣਾ, ਉਹ ਤਿਆਰ ਹੋਏ ਟਰੈਕਟਰ ਹੀ ਲੈ ਜਾਣਾ ਨਾ।
ਹਾਂਜੀ।
ਠੀਕ ਆ, ਚੱਕ ਕੇ ਵਿਖਾਣੀ ਸ਼ੋ ਬਈ। ਠੀਕ ਆ, ਪੂਰਾ ਚੰਗਾ ਟਰੈਕਟਰ ਆ ਹੈ,
ਸਾਰਾ ਸਾਰਾ ਬਿਲਕੁਲ ਸੁੱਕਾ ਟਰੈਕਟਰ ਆ ਵੀਰੇ।
ਸੁੱਕਾ ਟਰੈਕਟਰ ਆ, ਕਿਤੋਂ ਨੀ ਤੇਲ ਤੂਲ ਡੋਲਦਾ ਜਾਣਾ।
ਹਾਂਜੀ। ਹਾਂਜੀ।
ਤੇ ਹੁਣ ਗੱਲ ਕਰਦੇ ਇਹ ਟਰੈਕਟਰ ਦਾ ਰੇਟ ਕੀ ਆ?
ਯਾਰ ਵੀਰੇ, ਕੋਈ 2.5 ਮੰਗਦਾ, ਕੋਈ 10 ਮੰਗਦਾ।
ਠੀਕ ਆ,
ਟਰੈਕਟਰ ਆਪਾਂ ਨੈਟ ਫਿੱਟ 1,85,000 ਦਾ ਦੇਣਾ।
ਦੇਣਾ ਹਾਂ ਨਾ, ਮੰਗੋ ਭਲਾ 2 ਮੰਗ ਲਓ, ਭਲਾ 2 5 ਮੰਗ ਲਓ, 2 10 ਵੀ ਪਾਈ ਜਾਂਦਾ।
ਹਾਂ, 85,000 ਦਾ। ਕੁਛ ਮੰਗਾ ਲਓ ਸਾਰੇ, 2.5 ਵੀ ਕੋਈ ਪਾਈ ਜਾਂਦਾ, ਕੋਈ 10 ਪਾਈ ਜਾਂਦਾ, ਕੋਈ 95 ਮੰਗੀ ਜਾਂਦਾ, ਪਰ ਆਪਣਾ ਟਰੈਕਟਰ ਦਾ ਰੇਟ ਵੱਖਰਾ ਹੋਊਗਾ।
ਠੀਕ ਆ,
1,85,000 ਦਾ ਟਰੈਕਟਰ ਦੇ ਦਾਂਗੇ।
ਹਾਂ ਨਾ?
ਹਾਂਜੀ।
ਲੈ ਜਾਣ ਵਾਹ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਟਾਇਰ ਵੀ ਨਵੇਂ ਆ, ਇੰਜਣ ਗੇਅਰ ਵੀ ਫੁੱਲ ਵਧੀਆ, ਫਾਈਬਰ ਹੋਰ ਸਾਰਾ ਕੁਝ ਲੱਗਾ ਵੀਰੇ।
ਠੀਕ ਆ।
ਹਾਂਜੀ।
ਤੇ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਰੋਡੇ ਪਿੰਡ ਆ ਵੀਰੇ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂਜੀ।
ਠੀਕ ਆ, ਨੰਬਰ ਬੋਲ।
99147।
ਠੀਕ ਆ।
55467।
ਹੁਣ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ, ਮਾਣ ਤਾਣ ਫੁੱਲ ਕਰਨਾ।
ਫੁੱਲ ਫੁੱਲ ਮਾਣ ਤਾਣ ਹੋਊਗਾ ਵੀਰੇ। 95011।
ਠੀਕ ਆ।
48014, ਦੋ ਨੰਬਰ ਆਪਣੇ ਵੀਰੇ।
ਠੀਕ ਆ।
ਹਾਂਜੀ।
ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਹਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।